ਉਹ ਆਸਾਰਾਮ ਭਗਤ ਨੇ ਕਿਹਾ ਤਾਂ, ਕਹਿੰਦਾ ਜੁੱਤੀ ਲਾਠੀ ਬਿਨਾਂ ਤੁਰੀਏ ਨਾ ਰਾਤ ਨੂੰ, ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਅੱਛਾ।
ਕਹਿੰਦਾ ਮਰਾਸੀ ਜਾਤ ਨੂੰ ਵੀ ਟਿੱਚਰ ਮਾੜੀ ਏ।
ਠੀਕ ਹੈ।
ਕਹਿੰਦਾ ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ, ਕੱਚੀ ਰੁੱਤ ਵਾਲਾ ਤੋੜੀਏ ਨਾ ਫੁੱਲ ਨੂੰ, ਮਾਰੀਏ ਨਾ ਜੁੱਤੀਆਂ ਜਵਾਨ ਪੁੱਤ ਨੂੰ।
ਹਾਂ।
ਕਹਿੰਦਾ ਮਾਰੀਏ ਨਾ ਜੁੱਤੀਆਂ ਜਵਾਨ ਪੁੱਤ ਨੂੰ। ਕਹਿੰਦਾ ਖੀਰ ਖਾਂਦੇ ਬਾਹਮਣ ਨੂੰ ਨਾ ਬੁਲਾਈਏ ਜੀ। ਕਹਿੰਦਾ ਹਲ ਵਾਹੁੰਦੇ ਜੱਟ ਕੋਲ ਵੀ ਨਾ ਜਾਈਏ ਜੀ।
ਅੱਛਾ।
ਉਹ ਵੀ ਅਗਲੇ ਦੀ ਸਿਆੜ ਮਾਰਦੇ, ਅਗਲਾ ਕਹਿੰਦਾ ਕਿੱਥਾਂ ਆ ਗਿਆ ਉਰੇ।
ਹਾਂ, ਖੀਰ ਖਾਂਦੇ ਬਾਹਮਣ ਕੋਲ ਕਾਹਤੇ ਨਾ ਜਾਈਏ?
ਉਹ ਵੀ ਕਹਿੰਦਾ ਵੀ ਮੈਂ ਖੀਰ ਖਾ ਰਿਹਾ, ਮੈਨੂੰ ਇਹ ਟੋਕਦੇ ਆ ਗਏ।
ਵਿੱਚ ਆ ਗਿਆ ਨਾ ਇਹ।
ਵਿੱਚ ਆ ਕੇ ਭਾਉ ਪਾ ਲਿਆ।
ਹਾਂ।
ਕਹਿੰਦਾ ਪੰਜ ਕਣਾਂ ਦੇ ਵਿੱਚ ਨਾ ਪਲੰਘ ਬੁਣੀਏ, ਸੌਕਣਾਂ ਜੇ ਲੜਿਆ ਇੱਕ ਦੀ ਨਾ ਸੁਣੀਏ।
ਅੱਛਾ।
ਕਿਹਦੀ ਕਹੂੰਗਾ ਤੂੰ?
ਹਾਂ।
ਕਹਿੰਦਾ ਕੱਪੜਾ ਨਾ ਪਹਿਨੀਏ ਮੰਗਲਵਾਰ ਨੂੰ, ਬਾਸੀ ਰੋਟੀ ਲੱਸੀ ਦਈਏ ਨਾ ਬਿਮਾਰ ਨੂੰ।
ਅੱਛਾ ਜੀ, ਕੱਪੜਾ ਨਾ ਪਹਿਨੀਏ ਮੰਗਲਵਾਰ ਨੂੰ, ਨਵਾਂ ਕੱਪੜਾ ਮਤਲਬ।
ਹਾਂ, ਨਵਾਂ ਕੱਪੜਾ।
ਹਾਂ।
ਵੀ ਪਹਿਨੀਏ ਨਾ ਮੰਗਲਵਾਰ ਨੂੰ, ਬਾਸੀ ਰੋਟੀ ਲੱਸੀ ਦਈਏ ਨਾ ਬਿਮਾਰ ਨੂੰ। ਉਹ ਹੋਰ ਢਿੱਲਾ ਹੋ ਜਾਊਗਾ।
ਹਾਂ।
ਉਹ ਹੋਰ ਢਿੱਲਾ ਹੋ ਜਾਂਦਾ ਜੀ।
ਠੀਕ ਹੈ।
<laughs> ਆਪੇ ਗੱਲ ਕਰਕੇ ਕਦੇ ਨਾ ਹੱਸੀਏ। ਗਊ ਚੁੰਘੇ ਬੱਛਾ ਵੇ ਕਦੇ ਨਾ ਦੱਸੀਏ।
ਗਊ ਚੁੰਘੇ ਬੱਛਾ?
ਹਾਂ, ਗਊ ਨੂੰ ਬੱਛਾ ਚੁੰਘਦਾ ਵੀ ਕਦੇ ਨਾ ਦੱਸੀਏ ਪੜੋਸੀ ਨੂੰ ਵੀ ਤੇਰੀ ਗਾਂ ਨੂੰ ਚੁੰਘਦਾ।
ਅੱਛਾ।
ਉਹ ਫੜ ਲੂਗਾ ਕਿ।
ਹਾਂ, ਹਟਾ ਦੂਗਾ ਉਹਨੂੰ।
ਹਟਾ ਦੂਗਾ। ਹਾਂ, ਹਟਾ ਹੀ ਦਿੰਦਾ ਅਗਲਾ।
ਅੱਛਾ।
ਹਾਂ, ਕਹਿੰਦਾ ਗਊ ਚੁੰਘੇ ਬੱਛਾ ਵੇ ਕਦੇ ਨਾ ਦੱਸੀਏ। ਕਹਿੰਦਾ ਝੂਰ ਦੀ ਠੰਡੋਈ ਰੋਟ ਭਰਿਆਈ ਦਾ, ਬਾਹਮਣਾਂ ਦੇ ਫੇਰੇ ਨੇ ਝਰੋਕ ਨਾਈ ਕਾ।
ਦੁਬਾਰਾ ਇਹਨੂੰ ਸਮਝਾ ਕੇ ਦੱਸੋ ਜ਼ਰਾ। ਝੂਰ?
ਹਾਂ, ਝੂਰ ਦੀ ਠੰਡੋਈ, ਝੂਰ ਦੀ ਠੰਡੋਈ ਕਹਿੰਦਾ।
ਉਹ ਕਿਆ ਹੁੰਦੀ ਹੈ?
ਉਹ ਜਿਹੜੀ ਦਏ ਕਰਦੇ ਜੀ, ਉਹਨੂੰ ਮੈਲ ਮੂਲ ਲੈ ਜਾਂਦਾ, ਤਾਰੀ ਵੀ ਜੱਕਾ ਬੜਾ ਹਲਵਾਈ ਲੱਗਿਆ ਵਾ ਹੁੰਦਾ।
ਅੱਛਾ, ਅੱਛਾ।
ਹਾਂ।
ਠੰਡੋਈ।
ਹਾਂ, ਝੂਰ ਦੀ ਠੰਡੋਈ ਰੋਟ ਭਰਿਆਈ ਦਾ।
ਰੋਟ ਭਰਿਆਈ ਦਾ।
ਹਾਂ, ਬਾਹਮਣਾਂ ਦੇ ਫੇਰੇ ਨੇ ਝਰੋਕ ਨਾਈ ਦਾ। ਨਾਈ ਨੂੰ ਫਿਰ ਜਦ ਆਪਣਾ ਬਟਣਾ ਬੁਟਣਾ ਲਾਉਂਦੇ, ਫਿਰ ਉਹਨੂੰ ਵੀ ਦਿੰਦੇ ਕੱਪੜਾ ਕੁਪੜਾ।
ਹਾਂ।
ਹਾਂ, ਘੁਮਾਰੀ ਨੂੰ ਕਹਿੰਦਾ, ਗਧੇ ਚਾਰਦੀ ਘੁਮਾਰੀ ਨੂੰ ਨਾ ਬੁਲਾਈਏ ਜੀ। ਰਸਤੇ ਰਸਤੇ ਜਾਂਦਾ ਟਿੱਕੀ ਸੈਨ ਨੂੰ ਨਾ ਬੁਲਾਈਏ ਜੀ।
ਹਾਂ।
ਡੋਲੀ ਵਿੱਚ ਬੈਠੀ ਛੇੜੀਏ ਨਾ ਨੈਣ ਨੂੰ। ਉਹ ਵੀ ਪ੍ਰਧਾਨ ਹੁੰਦੀ ਹੋਈ।
ਹਾਂ।
ਉਹ ਟਾਈਮ। ਆਏਂ ਜੀ।
ਅੱਛਾ, ਜਿਹੜਾ ਪੁਰਾਣੇ ਸਮਿਆਂ ਵਿੱਚ ਰਹਿਣ ਸਹਿਣ ਤਾ।
ਹਾਂ।
ਤੇ ਹੁਣ ਦਾ ਰਹਿਣ ਸਹਿਣ?
ਬਹੁਤ ਫਰਕ ਹੈ ਜੀ ਉਹਦਾ ਤਾਂ ਬਹੁਤ ਫਰਕ ਹੈ। ਜਦ ਤੱਕ ਇਕੱਠੇ ਹੋ ਕੇ ਬੈਠਦੇ ਤੇ।
ਹਾਂ।
ਸੱਥਾਂ ਵਿੱਚ।
ਹਾਂ।
ਰਾਤ ਨੂੰ ਬੈਠੇ ਰਹਿਣਾ ਅੱਧੀ ਅੱਧੀ ਰਾਤ ਤਾਈਂ।
ਅੱਛਾ।
ਉੱਠ ਕੇ ਇਹ ਅਖਾੜੇ ਪਿੰਡਾਂ ਮਾ ਲੱਗੇ ਕਰਦੇ ਤੇ। ਇਹ ਸੁਣਨ ਚਲੇ ਜਾਣਾ।
ਅੱਛਾ।
ਕਈ ਕਈ ਪਿੰਡਾਂ ਮਾ ਲੰਘ ਜਾਂਦੇ ਗਾਂ ਤੋਂ ਤਾਈਂ। ਕੋਈ ਧਿਆਨ ਪਰੇ ਥਾਈਂ ਨਹੀਂ ਛੱਡੇ ਅਸੀਂ।
ਅੱਛਾ।
ਹਾਂ।
ایدھر خضرآباد تھائیں نہیں چھڈے کدے۔
پیار محبت زیادہ تا لوکاں
پیار محبت زیادہ تا، جد اکٹھے ہو کے پیار محبت تا۔ جد اینیاں پارٹیاں بازیاں نہیں تی پنڈاں ما۔
فیر کاہدے پر جاندے ہوندے تے تسیں؟
بس تر کے ای لنگھ جانا۔
گلاں ماردے نیں۔
بس گلاں ماردے نٹھے چلے جانا۔ اچھا۔ ہور جد تاں ہے نہیں تا کوئی۔
کھان پین؟
کھان پین تاں ٹھیک تے سب کچھ۔ جے اوہ ਖਾਣ ਪੀਣ ਤਾਂ ਹੁਣ ਉਹੋ ਜਿਹਾ ਹੈ ਨਹੀਂ, ਲੱਸੀਆਂ ਦਹੀਂਆਂ ਖਾਂਦੇ ਤੇ ਕਿਹੜਾ ਤਾਂ ਹੁਣ ਤਾਂ ਕਿਹੜੀ ਆ ਚੱਕ ਘਟੋਲੀ ਤੇ ਉੱਥੇ ਜਦੀ ਚਲੇ ਜਾਂਦੇ ਕਰਾਲੀ ਪਾਉਣ। ਹਾਂ। ਜਦ ਕੌਣ ਪਾਉਂਦਾ ਤਾ ਦੁੱਧ ਘੀ ਨੂੰ ਜੀ? ਅੱਛਾ। ਕੋਈ ਨਹੀਂ ਤਾ ਪਾਉਂਦਾ।
ਆਪੇ ਖਾਂਦੇ ਤੇ?
ਆਪੇ ਖਾਂਦੇ ਤੇ ਜੀ। ਰੋਜ਼ ਆਪਣੀ ਸ਼ੱਕਰ ਰਲਾਉਣੀ, ਖਾ ਲੈਣੀ। ਅੱਛਾ। ਹੋਰ ਸਾਡਾ ਬੁੜ੍ਹੇ ਨੇ ਕਹਿਣਾ, ਕਿਤੇ ਦਾਲ ਸਬਜ਼ੀ ਵੀ ਖਾ ਲਿਆ ਕਰੋ। ਕਹਿੰਦਾ ਰੋਟੀਆਂ ਸ਼ੱਕਰ ਗੈਲੇ ਖਾਈ ਜਾਂਦੇ ਚੂਰੀ ਕਰ ਕਰਕੇ।
ਅੱਛਾ। ਹਾਂ। <laughs> ਉਹ ਸ਼ੱਕਰ ਚ
ਉਹ ਖੁਰਾਕਾਂ ਬਹੁਤ ਠੀਕ ਤੀ ਜੀ।
ਚੂਰੀ ਕਰਕੇ ਘੇ ਪਾ ਕੇ, ਹੈਂ?
ਆਪਣੀ ਖਾਈ ਜਾਣੀ। ਘੇ ਪਾ ਲੈਣਾ ਵਿੱਚ।
ਤੇ ਬਜ਼ੁਰਗਾਂ ਨੇ ਕਿਆ ਕਹਿਣਾ ਵੀ ਦਾਲ ਸਬਜ਼ੀ ਵੀ ਖਾ ਲਿਆ ਕਰੋ ਕਦੇ।
ਹਾਂ, ਫਿਰ ਰੋਟੀ ਚੂਰ ਲੈਣੀ ਵਿੱਚ।
ਅੱਛਾ।
ਹਾਂ।
ਉਹ ਸਵਾਦ ਤੀ ਨਾ?
ਉਹ ਸਵਾਦ ਤੀ।
ਨਜ਼ਾਰੇਦਾਰ ਤੇ।
ਹਾਂ, ਉਹ ਨਜ਼ਾਰੇਦਾਰ ਤੀ। ਰਾਤ ਸਾਡਾ ਨੂੰਹ ਹੈ ਇੱਕ, ਹਾਂ, ਛੋਕਰੇ ਦੀ। ਹਾਂ। ਉਹ ਰਾਤ ਡਿਊਟੀ ਤੇ ਆਉਂਦੀ, ਕਹਿੰਦੀ, "ਮੇਰੇ ਵਾਸਤੇ ਮੱਕੀ ਦੀ ਰੋਟੀ ਪਕਾ ਕੇ ਚੂਰੀ ਕਰਕੇ ਰੱਖਿਓ।" ਅੱਛਾ। ਕਹਿੰਦੀ, "ਚੂਰੀ ਖਾਣੀ ਮੈਂ ਤਾਂ।" ਹਾਂ। ਮੈਂ ਕਿਹਾ, "ਭਾਈ ਪਕਾ ਦੋ।" ਹਾਂ। ਮੈਂ ਕਿਹਾ, "ਉਹਨੇ ਆਉਣਾ, ਫਿਰ ਕਹੂਗੀ ਮੇਰੀ ਚੂਰੀ ਨਹੀਂ, ਕਿੱਥੇ ਗਈ?" ਹਾਂ।
ਹੋਰ ਰੋਟੀਆਂ ਕਿੱਦਾਂ ਬਣਦੀਆਂ ਤੀਆਂ?
ਰੋਟੀਆਂ ਤਾਂ ਜੀ ਠੀਕ ਤੀਆਂ, ਆਪਣੇ ਚੁੱਲ੍ਹੇ ਦੀ ਰੋਟੀ ਹੁੰਦੀ ਤੀ, ਕੋਈ ਆਹ ਗੈਸ ਗੂਸ ਕੋਈ ਨਹੀਂ ਤਾ। ਅੱਛਾ। ਹਾਂ, ਚੁੱਲ੍ਹੇ 'ਤੇ ਰੋਟੀ ਬਣਨੀ। ਜਿਹੜੇ ਤੌੜੀਆਂ ਮਾ ਰਿੰਨੇ ਕਰਦੇ ਤੇ ਦਾਲ ਸਬਜ਼ੀ ਵੀ। ਅੱਛਾ। ਮਿੱਟੀ ਦੇ ਭਾਂਡਿਆਂ ਮਾ ਹੁੰਦੀ ਤੀ। ਅੱਛਾ। ਦੁੱਧ ਵੀ ਮਿੱਟੀ ਦੇ ਭਾਂਡੇ ਮਾ ਹੀ ਗਰਮ ਕਰਨਾ। ਅੱਛਾ। ਮਿੱਟੀ ਦੇ ਭਾਂਡੇ ਜ਼ਿਆਦਾ ਹੁੰਦੇ ਤੇ ਜਾਂ ਫਿਰ ਪਿੱਤਲ ਦੇ ਭਾਂਡੇ ਹੁੰਦੇ ਤੇ, ਉਹਨਾਂ ਦੇ ਵਿੱਚ ਰੋਟੀ ਛਕਣੀ। ਹੁਣ ਤਾਂ ਆਹ ਦੂਏ ਚੱਲ ਪਏ ਸਟੀਲ ਕੋਈ ਕੁਛ। ਹਾਂ। ਹਾਂ, ਹੁਣ ਉਹ ਕੰਮ ਨਹੀਂ ਜੀ ਅੱਗੇ ਵਾਲਾ ਰਿਹਾ ਹੈ। ਹਾਂ। ਬਹੁਤ ਫਰਕ ਪੈ ਗਿਆ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਚਟਣੀ ਵੀ ਕੁੱਟਦੇ ਹੁੰਦੇ ਤੇ?
ਹਾਂ, ਚਟਣੀ, ਅੰਬੀਆਂ ਦੀ ਚਟਣੀ ਲੈ ਕੇ ਸੋਟੇ ਕੇ ਕੁੱਟਣੀ ਕੁੰਡੇ ਮਾ ਪਾ ਕੇ। ਅੱਛਾ। ਹਾਂ, ਹਾਂ। ਉਹ ਤਾਂ ਬਹੁਤ ਖਾਣੇ ਠੀਕ ਤੇ ਜੀ।
ਯਾਦ ਹੈ ਚਟਣੀ ਕੁੱਟੀ ਕਦੀ ਤੁਸੀਂ?
ਹਾਂ ਜੀ, ਕੁੱਟੀ ਅਸੀਂ ਆਪ।
ਕਿਆ ਕਿਆ ਪਾਉਂਦੇ ਤੇ?
ਬਾਅਦ ਚ ਪਹਿਲਾਂ ਅੰਬੀਆਂ ਕੁੱਟਣੀਆਂ। ਅੱਛਾ। ਫਿਰ ਉਹ ਧੋ ਕੇ ਉਹਨੂੰ ਨਚੋੜਨੀ, ਨਚੋੜ ਕੇ ਫਿਰ ਵਿੱਚ ਹਾਂ, ਕੁੱਟ ਕੇ ਅੰਬੀਆਂ।
ਕੁੱਟਣੇ ਤੇ ਬਾਅਦ? ਹਾਂ, ਫਿਰ ਧੋਣੀ।
ਉਹ ਧੋਣੀ, ਵੀ ਇਹਦੀ ਖਟਿਆਈ ਕੱਢਣੀ ਬਾਹਰ।
ਅੱਛਾ, ਪਾਣੀ ਚ ਤੇ ਕੱਢ ਦੇਣੀ।
ਹਾਂ, ਪਾਣੀ ਥਾਈਂ ਕੱਢ ਕੇ ਫਿਰ ਉਹ ਪਾਉਣੀ ਆਪਾਂ ਨੇ ਉਹਦੇ ਵਿੱਚ, ਫਿਰ ਆ ਪਾ ਲੈਣੇ ਆਪਣੇ ਪਿਆਜ਼ ਪਾ ਲੈਣਾ, ਆਦਾ ਪਾ ਲੈਣਾ। ਅੱਛਾ। ਪਾ ਕੇ ਫਿਰ ਇਹ ਕੁੱਟਣੀ ਉਹ। ਅੱਛਾ। ਮਿਰਚ ਮਸਾਲਾ, ਹਲਦੀ ਸਭ ਪਾ ਕੇ ਵਿੱਚ ਐਨ ਬਣਾ ਦੇਣੀ। ਫਿਰ ਉਹਨੂੰ ਤੜਕਾ ਲਾ ਲੈਣਾ।
ਤੜਕਾ ਕਿੱਦਾਂ ਲਾਉਂਦੇ ਤੇ?
ਹਾਂ, ਤੜਕਾ ਬਣਾ, ਘਿਓ ਪਾ ਕੇ ਵਿੱਚ, ਫਰਾਈ ਪੈਨ ਮਾ।
ਅੱਛਾ, ਉਸੇ ਨੂੰ ਹੀ?
ਹਾਂ।
ਉਹ ਸਾਰਾ ਜਿਹੜਾ ਤਿਆਰ ਹੋਇਆ?
ਹਾਂ।
ਚਟਣੀ ਤੜਕ ਦੇਣੀ?
ਹਾਂ।
ਓਏ ਹੋਏ, ਆਹ ਤੜਕੇ ਵਾਲੀ ਚਟਣੀ ਤਾਂ ਪਹਿਲੀ ਵਾਰ ਮੈਂ ਸੁਣੀ ਯਾਰ।
ਹਾਂ, ਇਹ ਵੀ ਕਰ ਲੈਂਦੇ ਤੇ।
ਹੈਂ, ਆਹ ਦੇਖਣੇ ਵਾਲੇ ਦੱਸੂਗੇ।
ਕਈ ਐਕਣਾ ਵੀ ਖਾ ਲੈਂਦੇ ਤੇ।
ਅੱਛਾ।
ਕਈ ਵਾਰ ਆਪਣਾ
ਉਹ ਤੜਕ ਕੇ ਫਿਰ ਉਹਦੇ ਚ ਕਿਆ ਹੋ ਜਾਂਦਾ ਤਾ ਸਵਾਦ?
ਉਹਦੇ ਵਿੱਚ ਜੀ ਹੋਰ ਬਹੁਤ ਟੇਸਟ ਹੋ ਜਾਂਦਾ ਤਾ।
ਤੜਕਾ ਲਾਣ ਲੱਗੇ ਉਹਨੂੰ ਘੇ ਚ ਤੜਕ ਦੇਣਾ ਬਸ, ਪਹਿਲਾਂ ਕੁੱਟ ਲੈਣਾ ਸਾਰਾ ਕੁਛ?
ਹਾਂ, ਫਿਰ ਉਹਨੂੰ ਘਿਓ ਵਿੱਚ ਪਾ ਕੇ ਤੜਕ ਦੇਣਾ।
ਅੱਛਾ, ਫਿਰ?
ਹਾਂ, ਭੁੰਨ ਦੇਣੀ, ਇੱਕ ਭੁੰਨ ਨਹੀਂ ਦਿੰਦੇ ਆਪਾਂ ਚਟਣੀ।
ਹਾਂ, ਫਿਰ?
ਉਹ ਚੀਜ਼ ਬਣ ਜਾਂਦੀ ਤੀ ਫਿਰ।
ਫਿਰ ਕਿਆ ਕਰਨਾ ਉਹਦਾ?
ਫਿਰ ਉਹ ਆਪਣਾ ਰੋਟੀ ਕਾ ਆਪਣੀ ਛਕ ਲੈਣੀ, ਉੱਪਰ ਇੰਨਾ ਘਿਓ ਰੱਖ ਲੈਣਾ, ਮੱਖਣੀ ਆਪਣੀ ਫਿਰ ਖਾ ਲੈਣੀ।
ਅੱਛਾ, ਤੜਕੇ ਵਾਲੀ। ਤੜਕੇ ਵਾਲੀ ਸਵਾਦ ਹੁੰਦੀ ਤੀ ਕਿ ਦੂਈ ਸਵਾਦ ਹੁੰਦੀ ਤੀ ਜ਼ਿਆਦਾ?
ਸਵਾਦ ਤਾਂ ਜੀ ਦੋਹਾਂ ਤਰ੍ਹਾਂ ਦੀ ਹੁੰਦੀ ਤੀ। ਉਹ ਵੀ ਠੀਕ ਤੀ।
ਤੜਕਾ ਜਿਹੜਾ ਸ਼ੌਕੀਨ ਬੰਦਾ ਹੁੰਦਾ ਹੋਣਾ, ਉਹ ਲਾਂਦਾ ਹੋਣਾ।
ਨਾ, ਹਾਂ, ਹਾਂ, ਅੱਜ ਕੱਲ੍ਹ ਹਰੇਕ ਲਾਉਂਦਾ ਵੀ ਨਹੀਂ ਤਾ। ਹੁਣ ਲਾ ਲੈਂਦੇ ਤੇ ਵੀ ਚਲੋ ਕੁਛ ਛਕ ਲਓ ਆਪਣੀ।
ਹਾਂ।
ਐਕਣਾ ਜੀ। ਉਹ ਤਾਂ ਖੁਰਾਕਾਂ ਹੀ ਨਹੀਂ ਜੀ ਹੁਣ ਰਹੀਆਂ।
ਉਹ ਫਿਰ ਰੋਟੀ ਪਰੇ ਧਰ ਲੈਂਦੇ ਤੇ ਅੱਧੇ, ਹੈ ਨਾ? ਪਲੇਟਾਂ ਪਲੂਟਾਂ ਤਾਂ ਨਹੀਂ ਚੱਕਦੇ ਤੇ?
ਨਾ, ਨਾ।
ਹੈਂ?
ਹਾਂ, ਸਾਗ ਵੀ ਆਪਾਂ ਕਈ ਵਾਰ ਬਣਦਾ ਤਾ।
ਹਾਂ।
ਸਾਗ ਵੀ ਰੋਟੀ 'ਤੇ ਰੱਖ ਕੇ, ਉਹ ਖੇਤ ਮਾ ਹੁੰਦੇ ਤੇ ਆਪਾਂ। ਖੇਤ ਮਾ ਜਦ ਜਾਣਾ ਆਪਣਾ, ਰੋਟੀਆਂ ਪਰੇ ਸਾਗ ਰੱਖ ਲੈਣਾ ਵਿੱਚ, ਉਹਦੇ ਵਿੱਚ ਲੱਸੀ ਵਿੱਚ ਕੱਢ ਕੇ ਮੱਖਣੀ ਰੱਖ ਲੈਣੀ, ਉਹਦੇ ਵਿੱਚ ਸਿੱਟ ਲੈ ਜਾਂਦੇ ਤੇ ਲੱਸੀ ਮਾ।
ਅੱਛਾ।
ਉਹਦੇ ਵਿੱਚ ਪਾ ਕੇ ਵਿੱਚ ਰਲਾ ਰਲਾ ਕੇ ਖਾਈ ਜਾਣੀ, ਆਪਣੇ ਲੱਸੀ ਪੀ ਜਾਣੀ।
ਤਸੱਲੀ ਹੋ ਜਾਂਦੀ ਹੋਣੀ ਇੱਕ ਵਾਰੀ, ਹੈਂ?
ਲੱਸੀ ਵੀ ਜੀ ਲਾਲ ਸੂਹੀ ਹੁੰਦੀ ਤੀ।
ਅੱਛਾ।
ਕਿਉਂ ਹੁਣ ਸਵੇਰ ਦਾ ਦੁੱਧ ਰੱਖਿਆ ਵਾ। ਤੀਏ ਪਹਿਰ ਕੱਢਣਾ ਉਹ, ਤੀਏ ਪਹਿਰ ਵਾਲਾ ਰਾਤ ਨੂੰ ਕੱਢਣਾ, ਹਨੇਰਾ ਹੋਈ। ਉਹ ਲਾਲ ਹਾਂ, ਕੱਢ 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 ਕੇ ਲਾਲ ਹੋ ਜਾਂਦਾ ਤਾ।
ਅੱਗ ਪਰ ਤੇ? ਹਾਰੇ ਪਰ ਤੇ?
ਹਾਂ, ਹਾਰਿਆਂ ਵਿੱਚ ਜੀ।
ਅੱਛਾ।
ਹਾਂ, ਪਾਥੀਆਂ ਰੱਖ ਕੇ ਹੇਠਾਂ ਵਿੱਚ, ਹਾਂ, ਉਹਨੂੰ ਅੱਗ ਬਾਲ ਕੇ ਵਿੱਚ ਉੱਪਰ ਰੱਖ ਦੇਣੀ। ਬਸ ਉਹਨੇ ਰਿੱਝੀ ਜਾਣਾ। ਦਾਲ ਵੀ ਐਕਣੀ ਤੀ ਜੀ ਬਣਦੀ।
ਦਾਲ ਕਹਿੰਦੇ ਸਵਾਦ ਬਹੁਤ ਹੁੰਦੀ
ਦਾਲ ਤਾਂ ਹੀ ਸਵਾਦ ਬਣਦੀ ਤੀ ਜੀ ਦਾਲ। ਉਹ ਫਿਰ ਉਹਨੇ ਐਨ ਬਣ ਬਣ ਕੇ ਖੋਆ ਬਣ ਜਾਂਦਾ ਤਾ ਉਹ ਤਾਂ।
ਅੱਛਾ।
ਹਾਂ, ਹੁਣ ਤਾਂ ਕੁੱਕਰ ਮਾ ਸੀਟੀ ਵੱਜੀ ਜਦੀ ਤਾਰ ਕੇ ਪਰਾਂ ਰੱਖ ਦਿੰਦੀ ਆ। ਉਹ ਕੰਮ ਨਹੀਂ ਨਾ ਬਣਦਾ। ਜਿਹੜੀ ਉਹ ਚੀਜ਼ ਤੀ, ਉਹ ਚੀਜ਼ ਨਹੀਂ ਜੀ ਬਣਦੀ ਹੈਗੀ।
ਉਹ ਜ਼ਿਆਦਾ ਵਧੀਆ ਤਾ ਨਾ?
ਉਹ ਜ਼ਿਆਦਾ ਵਧੀਆ ਤਾ ਜੀ, ਉਹ ਖਾਣਾ। ਉਹ ਖਾਣੇ ਨੂੰ ਕੋਈ ਕਿੱਥੇ।
ਹੋਰ ਕਿਆ ਕੁਛ ਬਣਦਾ ਹੁੰਦਾ ਤਾ ਜਿਹੜਾ ਅੱਜ ਕੱਲ੍ਹ ਨਹੀਂ ਬਣਦਾ? ਜਿਹੜਾ ਅੱਜ ਕੱਲ੍ਹ ਨਹੀਂ ਬਣਦਾ ਘਰਾਂ 'ਚ, ਤੁਹਾਡੇ ਵੇਲਿਆਂ 'ਚ ਕਿਆ ਬਣਦਾ ਹੁੰਦਾ ਤਾ ਹੋਰ ਰਸੋਈਆਂ ਮਾ?
ਹੋਰ ਰਸੋਈਆਂ ਮਾ ਤਾਂ ਆਹੀ ਤਾ ਆਪਣਾ ਮਿੱਠਾ ਕਈ ਵਾਰ ਕੜਾਹ ਬਣਾ ਲੈਣਾ।
ਅੱਛਾ।
ਖੀਰ ਬਣਾ ਲੈਣੀ।
ਹਾਂ।
ਦੁੱਧ ਦੀ, ਉਹ ਵਿੱਚ ਖੀਰ ਦੇ ਵਿੱਚ ਕੜਾਹ ਪਾ ਕੇ ਖਾਈ ਜਾਣਾ।
ਖੀਰ ਵਿੱਚ ਕੜਾਹ ਪਾ ਦੇਣਾ?
ਹਾਂ, ਫਿਰ ਆਪਣਾ ਉਹ ਦੋ ਚਮਚੇ ਉੱਧਰ ਸਿੱਟ ਲੈਣੇ, ਵਿੱਚ ਓਕਣੇ ਹੀ ਖਾਈ ਰਲਾ ਰਲਾ ਕੇ।
ਅੱਛਾ, ਖੀਰ ਵਿੱਚ ਕੜਾਹ ਰਲਾ ਦੇਣਾ ਹੈ।
ਫਿਰ, ਹਾਂ, ਫਿਰ ਆਪਣਾ ਹਾਂ, ਹਾਂ ਜੀ।
ਉਹ ਫਿਰ ਸਵਾਦ ਬਣ ਜਾਂਦਾ ਤਾ?
ਅਬ ਜਾਣੀ ਮਿੱਠਾ ਦੂਆ ਨਹੀਂ ਪਾਉਣਾ ਫਿਰ, ਆਪਣੀ ਸ਼ੱਕਰ ਸੁੱਕਰ, ਜਾਣੀ ਸ਼ੱਕਰ ਹੀ ਪਾਇਆ ਕਰਦੇ ਤੇ ਜ਼ਿਆਦਾ।
ਕੜਾਹ ਵਿੱਚ ਵੀ?
ਹਾਂ, ਹਾਂ, ਸ਼ੱਕਰ ਦਾ ਨਹੀਂ, ਕੜਾਹ ਮਾ ਤਾਂ ਨਹੀਂ, ਦੇਸੀ ਖੰਡਾਂ ਹੁੰਦੀਆਂ ਤੀ।
ਕੜਾਹ ਤਾਂ ਗੁੜ ਦਾ ਬਣਾਉਂਦੇ ਕਿ ਚੀਨੀ ਪਾਉਂਦੇ ਤੇ? ਦੇਸੀ ਖੰਡ ਹੁੰਦੀ ਸੀ।
ਦੇਸੀ ਖੰਡ ਅਸੀਂ 20-20 ਢੋਲ ਕੱਢੇ ਆ ਜੀ ਆਪ।
ਉਹ ਕਿੱਦਾਂ ਬਣਾਉਂਦੇ ਤੇ ਆਪ ਤੁਸੀਂ?
ਉਹ ਪਹਿਲਾਂ ਜਦ ਜਿੱਕਾ ਗੁੜ ਪਕਾਉਂਦੇ, ਹਾਂ, ਇੱਕਣਾ ਉਹ ਬਣਾ ਕੇ ਉਹ ਥੋੜ੍ਹੀ ਜਿਹੀ ਆਮੀ ਤਾਰਨੀ ਪੈਂਦੀ ਹੈ।
ਕਿੱਦਾਂ?
ਉਹ ਆਮੀ ਤਾਰਨੀ ਪੈ ਜਾਂਦੀ ਥੋੜ੍ਹੀ।
ਆਮੀ ਮਤਲਬ?
ਵੀ ਥੋੜ੍ਹੀ ਜਿਹੀ ਕੱਚੀ ਰੱਖ ਕੇ।
ਅੱਛਾ।
ਵੀ ਜ਼ਿਆਦਾ ਨਹੀਂ ਚੜ੍ਹਾ ਕੇ, ਜੇ ਗੁੜ ਦੀ ਤਾਂ ਆਪਾਂ ਚੜ੍ਹਾ ਕੇ ਵੱਤ ਲਿਆਉਂਦੇ।
ਹਾਂ, ਹਾਂ।
ਉਹ ਥੋੜ੍ਹੀ ਜਿਹੀ ਨਰਮ ਤਾਰਨੀ। ਉਹ ਫੇਰ ਆਹ ਜਿਹੜੇ ਡਰਮ ਹੈ ਤੇਲ ਵਾਲੇ, ਹਾਂ, ਐਡੇ ਐਡੇ, ਹਾਂ, ਇਹਨਾਂ ਡਰਮਾਂ ਮਾ ਪਾ ਦੇਣੀ।
ਅੱਛਾ।
ਉਹ ਜਿਹੜਾ ਵੱਤ ਆਉਣੀ ਨਾ, ਹਾਂ, ਉਹ ਆਪਣਾ ਟਾਪੇ ਮਾ ਪਾ ਕੇ ਫਿਰ ਉਹਦੇ ਮਾ ਦਲ ਦੇਣੀ।
ਦਲ ਦੇਣੀ ਫਿਰ?
ਹਾਂ, ਉਹ ਫਿਰ 5-7 ਦਿਨ ਪਈ ਰਹਿਣੀ। ਉਹਦੇ ਬਾਅਦ ਉਹ ਨਾ ਠੰਡੀ ਹੋ ਜਾਣਾ, ਜੰਮ ਜਾਣਾ। ਫਿਰ ਉਹ ਗੰਧਾਲੀਆਂ ਗੈਲ ਪੱਟਣੀ।
ਅੱਛਾ।
ਪੱਟ ਪੱਟ ਕੇ ਫਿਰ ਉਹ ਕੜਾਹੇ ਮਾ ਪਾ ਲੈਣੀ। ਫਿਰ ਇੱਕ ਜਣੇ ਨੇ ਵਿੱਚ ਵੜ ਜਾਣਾ, ਉਹ ਮਲਣੀ ਹੈ ਨਾ, ਉਹਦੇ ਡਲੀਆਂ ਡੁਲੀਆਂ ਪੈਰਾਂ ਗੈਲ।
ਅੱਛਾ।
ਮਲ ਕੇ ਫਿਰ ਉਹ ਮਸ਼ੀਨ ਲਿਆਉਣੀ।
ਮਸ਼ੀਨ ਕਿਹੜੀ?
ਮਸ਼ੀਨ ਖੰਡ ਕੱਢਣੇ ਵਾਲੀ ਮਸ਼ੀਨ ਹੁੰਦੀ ਤੀ ਜੀ।
ਉਹ ਦੇਸੀ ਹੁੰਦਾ ਤਾ ਜੁਗਾੜ ਕੋਈ?
ਹਾਂ, ਦੇਸੀ ਜੁਗਾੜ ਤਾ ਜੀ। ਉਹ ਫਿਰ ਦੋ ਬੰਦੇ ਇੱਧਰ ਲੱਗ ਗਏ ਤੇ ਦੋ ਬੰਦੇ ਇੱਧਰ ਲੱਗ, ਐਂ ਫੇਰਦੇ ਤੇ।
ਅੱਛਾ।
ਉਹਨੂੰ ਉੱਪਰ ਪਟਾ ਲੱਗਿਆ ਵਾ ਹੁੰਦਾ ਤਾ। ਫਿਰ ਉਹ ਪਾਣੀ ਪਾਉਣਾ, ਇੱਕ ਪਿਚਕਾਰੀ ਹੁੰਦੀ ਤੀ, ਐ ਲਾਏ ਕਰਦੇ ਤੇ ਉਹਨੂੰ।
ਉਹ ਕਾਹਦੇ ਵਾਸਤੇ?
ਉਹ ਜਾਲੀ ਦੇ ਆਲੇ ਦੁਆਲੇ ਲਿਪਟ ਜਾਂਦੀ ਤੀ ਨਾ, ਜਦ ਗੇੜਾ ਚੜ੍ਹਦਾ ਤਾ।
ਅੱਛਾ।
ਉਹ ਫਿਰ ਜਦ ਉਹਦਾ ਸੀਰਾ ਅਲੱਗ ਹੋ ਜਾਂਦਾ ਤਾ, ਖੰਡ ਅਲੱਗ ਹੋ ਜਾਂਦੀ।
ਉਹਦਾ ਰੰਗ ਕਿਹੋ ਜਿਹਾ ਹੁੰਦਾ ਤਾ?
ਰੰਗ ਤਾਂ ਚਿੱਟਾ ਹੁੰਦਾ ਤਾ ਜੀ।
ਜਮੀ ਚਿੱਟਾ ਕਿ ਉਹ?
ਹੈਂ, ਯਾਨੀ ਚਿੱਟੀ ਹੁੰਦੀ ਤੀ ਖੰਡ ਤਾਂ ਜੀ, ਜਿੱਕਾ।
ਉਹਨੂੰ ਸਾਫ਼ ਵੀ ਕਰਦੇ ਤੇ ਜਿੱਦਾਂ ਆਪਾਂ ਗੁੜ ਨੂੰ ਸਾਫ਼ ਕਰਦੇ ਆਂ?
ਹੈਂ ਜੀ?
ਜਿੱਦਾਂ ਸੋਡਾ ਲਾ ਕੇ ਗੁੜ ਨੂੰ ਸਾਫ਼ ਕਰਦੇ ਆਂ ਆਪਾਂ।
ਹਾਂ, ਹਾਂ, ਉਹ ਸਾਫ਼ ਕਰਕੇ ਹੀ ਪਾਉਂਦੇ ਤੇ ਪਹਿਲਾਂ।
ਉਹਨੂੰ ਵੀ ਸਾਫ਼ ਕਰਦੇ ਤੇ?
ਸਾਫ਼ ਕਰਕੇ ਹੀ ਪਾਏ ਕਰਦੇ।
ਸੋਡੇ ਨਾਲੇ?
ਹਾਂ, ਸੋਡੇ ਗੈਲੇ।
ਅੱਛਾ।
ਸੋਡੇ ਗੈਲੇ ਸਾਫ਼ ਕਰਕੇ ਪਾਉਂਦੇ ਤੇ।
ਅੱਛਾ, ਅੱਛਾ, ਅੱਛਾ।
ਉਹ ਫਿਰ ਤਾਂ ਹੀ, ਤਾਂ ਹੀ ਖੰਡ ਬਣਦੀ ਤੀ ਉਹ।
ਆ ਜਾਓ ਜੀ, ਆ ਜਾਓ। ਆ ਜਾਓ, ਆ ਜਾਓ। ਬਾਪੂ ਜੀ ਨਾਲ ਗੱਲਾਂ ਕਰ ਰਹੇ ਆਂ।
ਇਹ ਕਹਿੰਦਾ ਖੰਡ ਪਕਾ ਜਦ ਮਸ਼ੀਨਾਂ ਦੇਸੀ ਹੁੰਦੀਆਂ ਸੀ।
ਮਸ਼ੀਨਾਂ ਨਾਲ ਪੈਂਦੀ ਤੀ ਜੀ ਉਹ।
ਹੈਂ?
ਮਸ਼ੀਨਾਂ ਨਾਲ।
ਮਸ਼ੀਨਾਂ ਨਾਲ।
ਮਸ਼ੀਨਾਂ ਨਾਲ।
ਹੱਥਾਂ ਨਾਲ ਗੇੜਨੀ ਉਹ।
ਹੱਥਾਂ ਨਾਲ, ਪਹਿਲਾਂ ਹੱਥਾਂ ਵਾਲੀਆਂ ਤੀਆਂ।
ਤੁਸੀਂ ਦੇਖੀ ਆ ਉਹ?
ਹਾਂਜੀ।
ਫਿਰ ਇੰਜਣ ਵਾਲੀਆਂ ਆ ਗਈਆਂ।
ਫੇਰ ਇੰਜਣ ਵਾਲੀ ਆ ਗਈ। ਹਾਂ। ਫਿਰ ਉਹਨੂੰ ਡਬਲ, ਪਹਿਲਾਂ ਸਿੰਗਲ ਤੀ, ਫਿਰ ਉਹਦੇ ਪਰ ਡਬਲ ਲੱਗਦੀ ਤੀ ਮਸ਼ੀਨ। ਇੰਜਣ ਵਾਲੀ ਪਰ।
ਕਦੇ ਉਹ ਮਾ ਘਾਣਾ।
ਹਾਂ, ਫਿਰ ਉੱਧਰ ਘਾਣਾ ਪਾ ਲੈਣਾ, ਇੱਕ ਉੱਧਰ ਪਾ ਲੈਣਾ।
ਬਾਲਟੀ ਇੱਧਰ ਪਾ ਦੇਣੀ, ਬਾਲਟੀ ਇੱਧਰ ਪਾ ਦੇਣੀ।
ਅੱਛਾ।
ਉਹਨੂੰ ਉਹ ਪਿਚਕਾਰੀ ਗੈਲ ਫਿਰ ਉਹਦਾ ਸਭ
ਪਾਣੀ ਨਾਲ ਸਫਾਈ ਹੁੰਦੀ ਤੀ, ਸੀਰਾ ਨਿਕਲਦਾ ਤਾ ਉਹਦਾ।
ਸੀਰਾ ਉਹਦਾ ਅਲੱਗ ਹੋ ਜਾਣਾ।
ਫਿਰ ਸੀਰੇ ਉਹਨੂੰ ਕੱਢ ਕੇ ਜੀ ਹੇਠਾਂ ਆਪਣਾ ਖੇਸ ਹੁੰਦੇ ਤੇ ਚਿੱਟੇ।
ਅੱਛਾ।
ਉਹਨਾਂ ਪਰ ਸੁੱਕਣੀ ਪਾਉਣੀ।
ਸੁਕਾ ਲੈਣੀ।
ਅੱਛਾ।
ਦੋ-ਦੋ ਦਿਨ ਸੁੱਕੀ ਜਾਂਦੀ ਤੀ।
ਫਿਰ ਉਹ ਆਪਣੇ ਬੋਰੀਆਂ ਮਾ ਪਾ ਲੈਣੀ ਫਿਰ ਆਪਣੀ।
ਰੋਜ਼ ਇਕੱਠੀ ਕਰ ਲੈਣੀ। ਫਿਰ, ਹਾਂਜੀ, ਹੇਠਾਂ।
ਪਰਾਤਾਂ ਮਾ।
ਫਿਰ ਉਹਨਾਂ ਨੂੰ ਸੁੱਕਣੀ ਪਾਉਂਦੇ ਤੇ ਖੇਸਾਂ ਪਰ।
ਖੇਸਾਂ ਪਰ, ਚਿੱਟੇ ਖੇਸਾਂ ਪਰ ਸੁੱਕਣੀ ਪਾਣੀ।
ਹਾਂਜੀ। ਕਿਉਂਕਿ ਕੱਪੜੇ, ਪੱਲੀਆਂ ਪਰ ਸੁੱਕਦੀ ਨਹੀਂ ਤੀ।
ਸੁੱਕਦੀ ਨਹੀਂ ਹੈਗੀ ਜੀ।
ਹਾਂ।
ਖੇਸ ਜਿਹੜੀ ਮਾੜੀ ਮੋਟੀ ਨਮੀ ਖੇਸ ਖਿੱਚ ਲੈਂਦਾ ਤਾ।
ਧਰਤੀ ਦੀ ਹੁਮਸ ਵੀ, ਹਾਂ। ਜਿਹੜੀ ਥੱਲੇ ਧਰਤੀ ਹੁਮਸ ਹੋ ਜਾਣੀ ਜੀ ਉੱਪਰ ਤੇ।
ਨਾ, ਹੇਠਾਂ ਜ਼ਮੀਨ ਪਰੇ ਪਾਣੇ?
ਨਾ, ਹਾਂ, ਜ਼ਮੀਨ ਪਰ ਪਾ ਦੇਣੇ ਹੇਠਾਂ ਖੇਸ।
ਜ਼ਮੀਨ ਪਰ।
ਅੱਛਾ।
ਉਹ ਕਿਹੜਾ ਥੋੜ੍ਹਾ ਜਿਹਾ ਕੰਮ ਹੁੰਦਾ ਤਾ ਜੀ।
ਹਾਂ, ਹਾਂ।
40-40 ਖੇਸ ਵਿਛਦੇ ਤੇ।
ਅੱਛਾ।
ਪੂਰੀ ਦਿਹਾੜੀ ਲੱਗਦੀ ਤੀ ਮਸ਼ੀਨ, ਐਂ ਥੋੜ੍ਹੀ ਵੀ ਦੋ ਘਾਣਿਆਂ ਮਾ ਨਿਬੜ ਗਿਆ।
ਉਹ ਥੋੜ੍ਹੇ
ਬੜੇ ਬੜੇ ਗੁੜ ਵਾਲੇ ਕੜਾਹੇ ਦੇਖੇ ਬੜੇ?
ਹਾਂ।
ਉਹ ਪੂਰੇ ਭਰੇ ਵੇ ਹੁੰਦੇ ਤੇ ਸਾਰੀ ਸਾਰੀ ਦਿਹਾੜੀ ਕੰਮ ਚੱਲਦਾ ਤਾ ਜੀ।
ਫਿਰ ਇਹ ਕਈ ਕਈ ਢੋਲ ਕੱਢ ਕੇ ਇਕੱਠੇ ਕੱਟਦੇ ਤੇ।
ਨਹੀਂ, ਫਿਰ ਉਹ ਪਰਿਵਾਰਾਂ 'ਚ, ਟੱਬਰਾਂ 'ਚ ਵਰਤ ਲੈਣੀ ਕਿ ਉਹਨੂੰ
ਮੰਡੀ ਵਿੱਚ?
ਮੰਡੀ ਵੀ ਜਾਂਦੀ।
ਮੰਡੀ ਵੀ ਜਾਂਦੀ ਸੀ।
ਹਾਂਜੀ, ਦੇਸੀ ਜਿੰਨੀ ਲੋੜ ਹੈ ਘਰਾਂ ਮਾ ਉਨੀ ਰੱਖ ਲੈਣੀ। ਜਿਸ ਤਰ੍ਹਾਂ ਜੇ ਵਿਆਹ ਸ਼ਾਦੀ ਹੈ, ਕੋਈ ਪ੍ਰੋਗਰਾਮ ਹੈ ਤਾਂ ਉਹ ਵੱਧ ਰੱਖ ਲੈਣੀ ਘਰ ਮਾ।
ਜਿੰਨੀ ਕੁ ਤੈਨੂੰ ਲੋੜ ਆਪਣੀ ਰੱਖ ਲੈਣੀ, ਬਾਕੀ ਵੇਚ ਆਉਣੀ ਮੰਡੀ।
ਮੰਡੀ ਚਲੇ ਜਾਣਾ।
ਗੁੜ ਵੀ ਵੇਚ ਆਉਣਾ। ਉਹਦਾ ਫਿਰ ਕੱਢ ਕੇ ਜਿਹੜਾ ਸੀਰਾ ਹੁੰਦਾ ਤਾ, ਉਹਦਾ ਵੀ ਗੁੜ ਬਣਦਾ ਤਾ।
ਅੱਛਾ।
ਉਹਦਾ ਵੀ ਗੁੜ।
ਉਹ ਜਿਹੜਾ ਸੀਰਾ ਉਹ ਵੀ ਪਕਾਉਣਾ।
ਉਹ ਵੀ ਦੁਬਾਰਾ ਗੁੜ ਬਣਾਉਣਾ ਉਹਦਾ।
ਜਿਹੜਾ ਅੱਜ ਕੱਢ ਲਿਆ ਸੀਰਾ, ਰਾਤ ਖੰਡ ਨਿਕਲ ਗਈ, ਸੀਰਾ ਆ ਗਿਆ, ਉਹਨੂੰ ਦੂਏ ਦਿਨ ਸੀਰਾ ਵੀ ਪਕਾਉਣਾ ਨਾਲ ਦੀ ਨਾਲ।
ਵਿੱਚ ਤੇ ਉਹਦੀ ਜਿਹੜੀ ਸਫਾਈ ਕਰੀ ਵੀ ਨਾ, ਉਹਦਾ ਵੀ ਗੁੜ ਬਣਦਾ ਤਾ।
ਅੱਛਾ।
ਹਾਂ।
ਉਹ ਡੰਗਰਾਂ ਵਾਸਤੇ ਬਹੁਤ ਜਾਂਦਾ ਸੀ।
ਡੰਗਰਾਂ ਵਾਸਤੇ, ਫੈਕਟਰੀਆਂ ਮਾ ਜਾਂਦਾ ਸੀ।
ਫੈਕਟਰੀਆਂ ਮਾ ਜਾਂਦਾ।
ਸ਼ਰਾਬ ਵਾਲੀਆਂ ਮਾ।
ਛੱਡ ਗਏ ਅਸੀਂ ਸਾਰਾ ਕੁਛ ਨਾ, ਪੁਰਾਣੀਆਂ ਚੀਜ਼ਾਂ।
ਉਹ ਛੱਡ ਗਏ।
ਉਹ ਫੜਨੀਆਂ ਚਾਹੀਦੀਆਂ, ਮੈਨੂੰ ਕਦੀ ਕਦੀ ਲੱਗਦਾ ਵੀ।
ਜਿਹੜਾ ਉਹ ਸੀਰਾ ਤਾ ਜੀ, ਉਹ ਸੀਰਾ ਵੀ ਗੁੜ ਵਰਗਾ ਹੀ ਹੁੰਦਾ ਤਾ ਖਾਣੇ ਨੂੰ।
ਅੱਛਾ।
ਇੰਨਾ ਹੀ ਸਵਾਦ ਹੁੰਦਾ ਤਾ ਜਿੰਨਾ ਗੁੜ ਹੈ।
ਉਹ ਵੀ ਜੇ ਕੌਕਣੀ ਖਾ ਲੈਂਦੇ ਤੇ ਅਸੀਂ ਖਾਂਦੇ ਤੇ ਉਹਨੂੰ ਵੀ ਤਾਂ।
ਅੱਛਾ।
ਹਾਂ, ਉਹ ਵੀ ਖਾਣੇ ਦੇ ਕੰਮ ਆਉਂਦਾ ਤਾ। ਹੁਣ ਸਾਰਾ ਕੋਈ ਫੈਕਟਰੀਆਂ ਮਾ ਜਾਂਦਾ, ਲੋਕ ਲੈ ਕੇ ਉਹ ਵੀ ਖਾਂਦੇ ਤੇ।
ਹਾਂ।
ਹੁੰਦਾ ਤਾਂ ਮਿੱਠਾ ਹੀ ਹੈ, ਉਹ ਮਿੱਠਾ ਜਿਸ ਤਰ੍ਹਾਂ ਵੀ ਆਪਾਂ ਕਹਿ ਦਿੰਦੇ ਹਾਂ।
ਥੋੜ੍ਹਾ ਉਹ ਲਾਲੀ ਪਰ ਰਹਿੰਦਾ ਤਾ।
ਲਾਲੀ ਪਰ, ਹਾਂ। ਇੱਕ ਥੋੜ੍ਹਾ ਚੀੜ ਹੁੰਦਾ ਉਹ ਮਾ।
ਉਹ ਲਾਲੀ ਪਰ ਹੋ ਜਾਂਦਾ ਤਾ ਥੋੜ੍ਹਾ ਜਿਹਾ।
ਹਾਂ, ਹਾਂ, ਹਾਂ। ਜਦ ਇੰਨਾ ਕੁਛ ਅਸੀਂ ਦੇਖ ਲਓ, ਮਿੱਠਾ, ਚੀਨੀ, ਗੁੜ ਖਾਂਦੇ ਸੀਗੇ, ਦੇਸੀ ਖੰਡ, ਤੇ ਸ਼ੂਗਰ ਵਗੈਰਾ ਨਹੀਂ ਸੀ ਹੁੰਦੀ।
ਨਾ, ਨਾ, ਕੁਛ ਵੀ ਨਹੀਂ, ਸ਼ੂਗਰ ਦਾ ਤਾਂ ਪਤਾ ਹੀ ਨਹੀਂ ਤਾ।
ਸਾਰੀ ਦਿਹਾੜੀ ਵਿੱਚ ਜੇ ਚਾਰ ਪੰਜ, ਪੰਜ ਪੰਜ ਬੱਤਾਂ ਆ ਜਾਂਦੀਆਂ ਤੀਆਂ। ਹਾਂ। ਬੱਤ ਗੁੜ ਦੀ। ਹਾਂ, ਐਂ ਥੋੜ੍ਹੀ ਹੈ ਵੀ ਹਰੇਕ ਬੰਦੇ ਨੇ ਅੱਧਾ ਅੱਧਾ ਕਿਲੋ ਗੁੜ ਗਰਮ ਗਰਮ ਖਾ ਲੈਣਾ ਉੱਥੇ ਬੈਠ ਕੇ ਚੱਕਾਂ ਪਰ।
ਹਰੇਕ ਬੱਤ ਮਾ ਖਾਈ ਜਾਣਾ, ਹੋਰ ਇਕੱਠੇ ਹੋ ਜਾਂਦੇ ਤੇ ਕਈ ਕਈ ਬੰਦੇ ਆ ਜਾਂਦੇ ਤੇ ਉਹ ਧਮਾਤੜ ਆ ਗਏ, ਆ ਜਾਓ ਵੀ ਗੁੜ ਖਾਓ। ਕਿਹੜਾ ਕੋਈ ਰੋਕਦਾ ਤਾ, ਰਸ ਪੀਓ।
ਅੱਛਾ, ਇੱਕ ਹੋਰ ਬਾਪੂ ਦੱਸੋ ਵੀ ਰਸ ਦੇ ਵਿੱਚ ਲੱਸੀ ਵੀ ਪਾ ਲੈਂਦੇ ਤੇ?
ਹਾਂ।
ਹਾਂਜੀ।
ਹੈਂ?
ਲੱਸੀ, ਆਦਾ।
ਅਦਰਕ, ਹਾਂ। ਨਮਕ, ਹਾਂ। ਲੱਸੀ।
ਹਾਂ।
ਇਹ ਪਾ ਕੇ ਰਸ ਏ ਉਹ ਪੀਂਦੇ ਤੇ ਸਾਰੇ। ਆਹ ਤਾਂ ਰਸੇ ਨਹੀਂ ਤੇ ਜਿਹੜੇ ਹੁਣ ਰੇਹੜੀ ਘਲਾੜੀਆਂ ਮਾ ਮਿਲਦੇ ਆ,
ਘਲਾੜੀ ਚੱਲਦੀ ਤੀ।
ਹਾਂ।
ਉਹ ਅਦਰਕ ਹੁੰਦਾ ਤਾ ਜਿਹੜਾ, ਉਹ ਅਸੀਂ ਉਹ ਜਿਹੜੀ ਪਿੱਛੇ ਤੱਥੇ ਨਿਕਲਦੇ ਤੇ, ਹਾਂ। ਉਹਦੇ ਵਿੱਚ ਲਪੇਟ ਕੇ ਨਾ, ਉਹ ਗੰਨਿਆਂ ਦੇ ਵਿੱਚ ਆਏ ਹੇਠ ਉੱਪਰ ਗੰਨੇ, ਉਹਦੇ ਵਿੱਚ ਫਸਾ ਦੇਣਾ, ਉਹਨੇ ਵਿੱਚੇ ਪੀੜ ਹੋ ਜਾਣਾ, ਉਹਦਾ ਅਸਰ ਨਿਕਲ ਕੇ ਰਸ ਮਾ ਆ ਜਾਣਾ।
ਨਹੀਂ, ਤੇ ਫਿਰ ਜਿਹੜੀ ਲੱਸੀ ਵਿੱਚ
ਖੱਟੀ ਲੱਸੀ ਜੀ ਜਿਹੜੀ ਘਰ ਦੀ ਹੈ, ਮੱਖਣ ਕੱਢਿਆ ਵਾ ਹੁੰਦਾ ਤਾਂ ਘਰ ਤੇ ਲੱਸੀ ਲਿਆਉਣੀ ਡੋਲੂ 'ਚ,
ਹਾਂ।
ਉਹਦੇ ਵਿੱਚ ਪਾ ਕੇ, ਉਹਦਾ ਟੇਸਟ ਹੋਰ ਹੁੰਦਾ ਤਾ ਜੀ।
ਉਹ ਕਾਲੀ ਮਿਰਚ ਪਾ ਲੈਂਦੇ
ਮਿਰਚ ਵੀ ਪੈਂਦੀ ਤੀ ਉਹਦੇ 'ਚ?
ਕਾਲੀ ਮਿਰਚ ਪਾ ਲੈਂਦੇ ਤੇ, ਕਾਲੀ ਮਿਰਚ, ਨੂਣ ਕਾਲਾ, ਕਾਲਾ ਨੂਣ।
ਅੱਛਾ।
ਹਾਂ।
ਜਿਸ ਤਰ੍ਹਾਂ ਹੁਣ ਆਪਾਂ ਪੀਂਦੇ ਹਾਂ ਰੇਹੜੀਆਂ ਪਰ, ਉਹ ਪਾਣੀ ਹੈ। ਉਹਦਾ ਦੋ ਗਲਾਸ ਪੀਤੇ ਵੇ ਜੇ ਤੁਹਾਡਾ ਸਵੇਰੇ ਜਿੰਦਾ ਘਲਾੜੀ ਚੱਲਦੇ ਆ ਕੇ ਪੀ ਲੇ, ਤਾਂ 11 ਵਜੇ ਤੱਕ, 12 ਵਜੇ ਤੱਕ ਭੁੱਖ ਨਹੀਂ ਤੀ ਲੱਗਦੀ, ਬੰਦਾ ਨੀਚੋਂ ਨਾਲ ਕੰਮ ਕਰਦਾ ਤਾ।
ਤਾਕਤ ਆਉਂਦੀ ਸੀ।
ਤਾਕਤ ਵਾਲੀ ਤੀ ਜੀ, ਉਹ ਆ ਥੋੜ੍ਹੀ ਤਾਂ ਵੀ ਕਹੋ, ਇਹ ਤਾਂ ਅੱਧੀ ਤੈਨੂੰ ਬਰਫੀ ਪਿਲਾਉਣੀ ਇਹਨਾਂ ਨੇ।
ਇਹ ਤਾਂ ਇੱਕ ਗੰਨੇ 'ਚ 10 ਗਲਾਸ ਬਣਾ ਦਿੰਦੇ ਜੀ।
ਉਹ ਤਾਂ ਪਿਓਰ ਚੀਜ਼ ਸੀ।
ਨਾਲੇ ਲੱਸੀ ਨੇ ਨਾਲ ਰਲ ਜਾਣਾ ਜਦ, ਚਾਟੀ ਵਾਲੀ ਨੇ।
ਹਾਂ।
ਜਿਹੜਾ ਗੰਨਾ ਤਾਜ਼ਾ ਵੱਢ ਕੇ ਤਾਜ਼ਾ ਪੀੜਨਾ ਜੀ, ਹਾਂ। ਉਹਦਾ ਲੱਗੇ ਚ ਫਰਕ ਹੈ ਜੀ। ਹੁਣ ਜਿਹੜਾ ਗੰਨਾ ਵੱਢ ਕੇ ਕਰਨਾ ਉੱਥੇ ਲਿਆ ਕੇ,
ਤਾਜ਼ਾ ਗੰਨਾ ਲਿਆ ਕੇ
ਮਹੀਨਾ ਬਾਅਦ
ਕਈ 2 ਮਹੀਨੇ ਬਾਅਦ ਚੀਰ ਉਹ ਆਪਣਾ ਪੀੜ ਹੋਣਾ ਜੀ।
ਹਾਂ।
ਠੀਕ ਹੈ ਜੀ।
ਉਹਦਾ ਟੇਸਟ
ਉਹਦਾ ਟੇਸਟ ਹੀ ਨਹੀਂ ਹੈਗਾ ਜੀ ਉਹ। ਅਸੀਂ ਤਾਂ ਪੀਂਦੇ ਨਹੀਂ, ਅਸੀਂ ਤਾਂ ਜਾਂ ਵੀ ਗੰਨਾ ਚੂਪਣਾ ਉਹਦੇ।
ਨਾ ਹੁਣ ਘਲਾੜੀਆਂ ਤਾਂ ਬਾਪੂ ਆਪਣੇ ਪਿੰਡ ਹੈਗੀ ਘਲਾੜੀ ਕੋਈ ਹੁਣ ਰਾਮਪੁਰ ਟੱਪਰੀਆਂ?
ਉਰੇ ਘਲਾੜੀਆਂ ਤਾਂ ਪਹਿਲਾਂ ਬਹੁਤ ਹੀ, ਹੁਣ ਤਾਂ ਲੋਕਾਂ ਨੇ ਬਹੁਤ ਕੋਈ ਕੱਢਦਾ ਹੀ ਨਹੀਂ।
ਸਾਡੇ ਪਿੰਡ ਘਰ ਭਰਤੀ ਘਲਾੜੀ
ਘਰ ਭਰਤੀ।
ਨਹੀਂ, ਉਹ ਮਤਲਬ ਕਿ ਹੁਣ ਕਿਆ ਆਪਰੇਟਰ ਸਭ ਵੇਚਤਾ ਕਬਾੜ ਕਬੂੜ ਕਿ ਪਿਆ ਕਿਸੇ ਦੇ ਘਰਾਂ 'ਚ?
ਪਈਆਂ ਵੀ ਹੈਗੀਆਂ।
ਹੈਂ?
ਹੈਗੀਆਂ, ਪਈਆਂ ਵੀ ਹੈਗੀਆਂ।
ਕੜਾਹੇ ਪਏ ਆ।
ਕੜਾਹੇ ਪਏ, ਕਈ ਪਏ ਆ।
ਅੰਦਰਾਂ ਚ ਪਏ ਆ, ਘਲਾੜੀ ਵੀ ਆ, ਹਾਂ, ਤਾਂ ਹੁਣ ਘਲਾੜੀ ਆਪਣੇ ਨਾਲ ਦੇ ਪਿੰਡ ਸਾਹਮਣੇ ਚੱਲਦੀ ਐ ਸੀਜ਼ਨ 'ਚ।
ਅੱਛਾ।
ਹਾਂ, ਉਹ ਸੀਜ਼ਨ ਮਾ ਚੱਲਦੀ ਹੈ।
ਅੱਛਾ।
ਉੱਥੇ ਚਿੰਤਗੜ੍ਹ 'ਚ ਤਿੰਨ ਘਲਾੜੀਆਂ ਆਲਰੇਡੀ ਚੱਲਦੀਆਂ ਐ।
ਚੱਲਦੇ, ਚਲਾਉਂਦੇ ਲੋਕ।
ਤਿੰਨ, ਇੱਕ ਉਹਨਾਂ ਦੇ ਹੈ ਨਾ, ਤਿੰਨ ਤਾਂ ਪੱਕੀਆਂ ਚੱਲਦੀਆਂ।
ਹੁਣ ਇਸ ਤਰ੍ਹਾਂ ਵੀ ਕਰਨ ਲੱਗ ਗਏ ਨਾ, ਜਿੱਦਾਂ ਤੁਸੀਂ, ਜਿੱਦਾਂ ਇਹ ਕਹਿ ਰਹੇ ਨੇ, ਕਿਆ ਨਾਮ ਤੁਹਾਡਾ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਜੀ ਕਹਿ ਰਹੇ ਨੇ ਵੀ ਗੰਨਾ ਜਿੱਦਾਂ ਤਾਜ਼ਾ ਅਸੀਂ ਕਰਦੇ ਆਂ, ਤਾਂ ਆਪਾਂ ਦੂਜਿਆਂ ਦੇ ਘਲਾੜੀਆਂ ਪਰ ਜਾ ਕੇ ਆਪਣਾ ਗੰਨਾ ਵੀ ਲੈ ਕੇ ਚਲੇ ਜਾਂਦੇ ਆਂ, ਏਦਾਂ ਵੀ ਕਰਦੇ ਆਂ?
ਹਾਂਜੀ।
ਚਲੇ ਜਾਂਦੇ।
ਲੈ ਜਾਂਦੇ।
ਲੈ ਜਾਂਦੇ।
ਲੈ ਜਾਂਦੇ ਅਸੀਂ।
ਉੱਥੇ ਜਾ ਕੇ ਆਪਣਾ ਪੀੜ ਲਿਆ।
ਹਾਂਜੀ, ਬਣਾਈ ਦੇ ਦੇਣੀ ਜਿਸ ਤਰ੍ਹਾਂ ਉਹਨਾਂ ਨੂੰ।
ਕਿਸੇ ਨੇ ਕੋਈ ਸਿਰਕਾ ਬਣਾਉਣਾ ਜੀ ਗੰਨੇ ਦਾ ਰਸ ਦਾ, ਕੋਈ ਸਿਰਕਾ ਬਣਾ ਲੈਂਦਾ ਜੀ।
ਜਿਸ ਤਰ੍ਹਾਂ
ਜੇ ਕਿਸੇ ਨੇ ਕੋਈ ਖੀਰ ਬਣਾਉਣੀ ਤਾਂ ਰਸ ਲੈ ਆਉਂਦੇ ਜੀ।
ਉਹ ਗੰਨੇ ਦੇ ਰਸ ਦਾ ਸਿਰਕਾ ਜਿਹੜਾ ਬਾਪੂ ਜੀ ਕਹਿ ਰਿਹਾ ਹੈ, ਉਹ ਕਿੱਦਾਂ ਬਣਦਾ ਤਾ?
ਉਹ ਸਿਰਕਾ ਵੀ ਐਂ ਘੜੇ ਵਿੱਚ ਪਾ ਕੇ ਰੱਖ ਦੇਣਾ।
ਗੰਨੇ ਦਾ ਰਸ।
ਕਾਫੀ ਦੇਰ ਪਿਆ ਰਹਿਣਾ।
ਕਾਫੀ ਦੇਰ।
ਅੱਛਾ।
ਕਾਫੀ ਦੇਰ।
3 ਮਹੀਨੇ ਉਹਦੇ 'ਚ ਪੈਂਦਾ ਤਾ ਜੀ ਲੋਹਾ, ਗੰਨੇ ਦੀ ਪੋਰੀ ਪਾਏ ਕਰਦੇ ਤੇ ਵਿੱਚ ਸ਼ਾਇਦ ਇਹ ਤਿੰਨ ਕੁ ਚੀਜ਼ਾਂ ਸਿੱਟੇ ਪਾ ਦਿੰਦੇ ਤੇ ਉਹਦੇ ਨਾਲ ਉਹਦਾ ਤਸੀਰ ਬਦਲ ਦਿੰਦੀ ਤੀ ਰਸ ਦੀ।
ਬਾਪੂ, ਇੱਕ ਤਾਂ ਲੋਹਾ ਦੱਸਿਆ ਇਹਨਾਂ ਨੇ।
ਇੱਕ ਗੰਨੇ ਦੀ ਪੋਰੀ ਸਿੱਟੇ।
ਗੰਨੇ ਦੀ ਪੋਰੀ, ਹੋਰ?
ਇੱਕ ਸ਼ਾਇਦ
ਨਾ, ਹੋਰ ਤਾਂ ਹੋਰ ਤਾਂ ਐਡਾ
ਬਾਪੂ ਨੂੰ ਚੇਤੇ ਆ ਜਾਣਾ।
ਮੇਨ ਤਾਂ ਇੰਨੇ ਤੇ ਦੋ ਕੁ ਚੀਜ਼ਾਂ ਪੈਂਦੀਆਂ।
ਅੱਛਾ, ਉਹ ਘੜਾ ਫਿਰ ਦੱਬ ਦੇਣਾ?
ਨਹੀਂ, ਨਹੀਂ, ਏਦਾਂ ਨਾਰਮਲ ਰੱਖ ਦੇਣਾ।
ਅੱਛਾ।
ਉਹਨੇ ਹਫ਼ਤੇ ਕੁ ਬਾਅਦ ਬੋਲਣ ਲੱਗ ਜਾਣਾ, ਆਵਾਜ਼ ਆਉਣ ਲੱਗ ਜਾਂਦੀ ਸੀ ਉਹਦੇ ਚੋਂ।
ਲੱਗ ਜਾਂਦਾ ਕਰਨਾ।
ਅੱਛਾ।
ਸ਼ੀਂ, ਬਸ ਜਿੱਦਾਂ ਆਵਾਜ਼ ਹੀ ਆਉਂਦੀ ਹੈ ਸਾਂ ਸਾਂ ਦੀ।
ਫਰਮੈਂਟੇਸ਼ਨ ਹੋ ਜਾਂਦੀ ਉਹਦੀ।
ਹਾਂਜੀ, 3 ਕੁ ਮਹੀਨੇ ਮਾ ਨਿੱਤਰ ਜਾਂਦਾ ਸੀ।
ਅੱਛਾ।
ਜਿਹੜੀ ਮੈਲ ਹੈ ਸਾਰੀ ਸਿਰਕੇ ਦੀ ਹੇਠਾਂ ਬਹਿ ਜਾਂਦੀ ਸੀ। ਉਹਦੇ ਬਾਅਦ ਉਹਨੂੰ ਪੁਣ ਕੇ ਬੋਤਲਾਂ 'ਚ ਪਾ ਕੇ ਰੱਖ ਦੇਣਾ।
ਉਹਨੂੰ ਫਿਰ ਵਰਤਦੇ ਕਾਹਦੇ ਵਾਸਤੇ ਤੇ?
ਜਾਂ ਜਿੱਦਾਂ ਸਲਾਦ ਸਲੂਦ, ਅਚਾਰ ਪਾਉਣਾ।
ਅੱਛਾ, ਸਿਰਕੇ ਦੀ ਤਰ੍ਹਾਂ ਹੀ ਵਰਤਦੇ ਤੇ, ਜਿੱਦਾਂ ਅੱਜ ਕੱਲ੍ਹ ਬਾਜ਼ਾਰੀ ਮਿਲਦਾ।
ਬਾਜ਼ਾਰੂ ਸਿਰਕੇ ਵਾਂਗੂ ਹੀ ਵਰਤਦੇ।
ਗੁੜ ਦਾ ਸਿਰਕਾ ਹੈ।
ਗੁੜ ਦਾ ਸਿਰਕਾ।
ਹੁਣ ਬਾਜ਼ਾਰਾਂ 'ਚ ਜਿਹੜਾ ਮਿਲਦਾ, ਗੁੜ ਦਾ ਸਿਰਕਾ ਤਾਂ ਨਹੀਂ ਮਿਲਦਾ?
ਨਹੀਂ, ਇਹ ਤਾਂ ਜੀ ਕੈਮੀਕਲ ਹੈ।
ਇਹ ਤਾਂ ਕੈਮੀਕਲ ਹੈ।
ਹੁਣ ਵਾਈਟ ਸਿਰਕਾ ਤੁਸੀਂ ਮੰਨੋਗੇ, ਸਿਰਕਾ ਆਉਂਦਾ ਹੁੰਦਾ ਸੀਗਾ ਕੋਕਾ ਕੋਲਾ ਕਲਰ ਦਾ, ਜਿਹੜਾ ਆਪਣਾ ਬਣਦਾ ਸੀਗਾ ਗੰਨੇ ਦਾ, ਰਸ ਦਾ।
ਅੱਛਾ,
ਇਹ ਵਾਈਟ ਸਿਰਕੇ ਦਾ ਹੁਣ ਤਾਂ ਕੈਮੀਕਲ ਹੈ ਸਾਰੇ ਲੱਗੇ ਵੇ।
ਅਚਾਰ ਦਾ ਟੇਸਟ ਹੀ ਨਹੀਂ ਹੈ ਉਹ ਚੀਜ਼ ਦਾ।
ਹਾਂ, ਉਹ ਤਾਂ ਜਿੱਦਾਂ ਪਿਆਜ਼ ਪੂਜ
ਨਾ, ਹੁਣ ਤੁਹਾਨੂੰ ਸਾਰਾ ਕੁਝ ਪਤਾ ਹੈ। ਇਹ ਬਾਈ ਜੀ ਨੇ ਵੀ ਪੂਰਾ ਗਿਆਨ ਰੱਖਿਆ ਹੋਇਆ। ਇੱਧਰ ਆਪਣੇ ਕੋਲ ਯੂਥ ਹੈਗਾ 30 ਸਾਲ ਵਾਲਾ, ਇਹਨੂੰ ਵੀ ਪੂਰਾ ਗਿਆਨ ਹੈ। ਬਾਪੂ ਤੂੰ ਵੀ ਵਿੱਚੇ ਖੜਾ ਹੈ, ਮੈਂ ਵੀ ਸੁੱਖ ਨਾਲ 50 ਸਾਲ ਦਾ ਹੋ ਗਿਆ।
ਹਾਂ ਜੀ, ਹਾਂ ਜੀ।
ਹਾਂਜੀ, ਇਹ ਯਾਰ ਆਪਾਂ ਇਹ ਸਾਰੀਆਂ ਚੀਜ਼ਾਂ ਦੁਬਾਰੇ ਕਿਉਂ ਨਹੀਂ ਕਰ ਸਕਦੇ?
ਨਹੀਂ, ਮੈਂ ਤੁਹਾਨੂੰ ਉਹੀ ਦੱਸਣ ਲੱਗਿਆ, ਇਹ ਜਿਹੜੀ ਆਪਣੀ ਜਨਰੇਸ਼ਨ ਹੈ ਨਾ ਜੀ,
ਇਹ ਕਰਨਾ ਨਹੀਂ ਚਾਹੁੰਦੇ।